ਜੇ ਮੈਂ ਤੁਹਾਨੂੰ ਕਹਾਂ ਕਿ ਜਿਸ ਮਹਾਨ ਸ਼ਖਸੀਅਤ ਨੂੰ ਅਸੀਂ ਇੱਕ ਨਵੇਂ ਧਰਮ ਦੇ ਬਾਨੀ ਵਜੋਂ ਜਾਣਦੇ ਹਾਂ, ਉਹਨਾਂ ਨੇ ਕਦੇ ਕੋਈ ਧਰਮ ਸ਼ੁਰੂ ਕਰਨਾ ਹੀ ਨਹੀਂ ਚਾਹਿਆ ਸੀ। ਜੇ ਮੈਂ ਕਹਾਂ ਕਿ ਅਜੋਕੇ ਸਿੱਖ ਧਰਮ ਦੀਆਂ ਬਹੁਤ ਸਾਰੀਆਂ ਰਸਮਾਂ ਉਹੀ ਚੀਜ਼ਾਂ ਹਨ ਜਿਨ੍ਹਾਂ ਦੇ ਵਿਰੁੱਧ ਉਸ ਮਹਾਨ ਗੁਰੂ ਨੇ ਸਾਰੀ ਉਮਰ ਪ੍ਰਚਾਰ ਕੀਤਾ। ਦੋਸਤੋ, Gal Baat Punjabi ਤੇ ਵਿੱਚ ਇੱਕ ਵਾਰ ਫਿਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਅਸੀਂ ਇੱਥੇ ਕਿਸੇ ਦੀ ਆਲੋਚਨਾ ਕਰਨ ਲਈ ਨਹੀਂ, ਬਲਕਿ ਖੋਜ ਕਰਨ ਲਈ ਆਏ ਹਾਂ। Sikh Bulletin ਵਿੱਚ ਛਪੇ ਲੇਖਾਂ ਅਤੇ ਤੱਥਾਂ ਦੇ ਆਧਾਰ ਤੇ ਅਸੀਂ ਗੁਰੂ ਨਾਨਕ ਸਾਹਿਬ ਜੀ ਦੇ ਅਸਲ ਫਲਸਫੇ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਇਹ ਸਫ਼ਰ ਤੁਹਾਡੀਆਂ ਕਈ ਧਾਰਨਾਵਾਂ ਨੂੰ ਚੁਣੌਤੀ ਦੇਵੇਗਾ। ਇਹ ਸਾਨੂੰ ਇਹ ਸੋਚਣ ਲਈ ਮਜਬੂਰ ਕਰੇਗਾ ਕਿ ਕੀ ਅਸੀਂ ਸੱਚਮੁੱਚ ਗੁਰੂ ਨਾਨਕ ਸਾਹਿਬ ਜੀ ਦੁਆਰਾ ਦਿਖਾਏ ਗਏ ਮਾਰਗ ਤੇ ਚੱਲ ਰਹੇ ਹਾਂ ਜਾਂ ਸਿਰਫ ਉਹਨਾਂ ਦੇ ਨਾਮ ਤੇ ਬਣਾਈਆਂ ਗਈਆਂ ਪਰੰਪਰਾਵਾਂ ਨੂੰ ਨਿਭਾ ਰਹੇ ਹਾਂ। ਮੇਰੇ ਨਾਲ ਅੰਤ ਤੱਕ ਬਣੇ ਰਹਿਣਾ, ਕਿਉਂਕਿ ਅੱਜ ਅਸੀਂ ਗੁਰੂ ਨਾਨਕ ਸਾਹਿਬ ਜੀ ਦੇ ਉਸ ਗੁਆਚੇ ਹੋਏ ਰਾਹ ਨੂੰ ਲੱਭਣ ਦੀ ਕੋਸ਼ਿਸ਼ ਕਰਾਂਗੇ। ਭਾਗ ਇੱਕ, ਇਨਕਲਾਬੀ ਗੁਰੂ ਨਾਨਕ ਸਾਹਿਬ ਜੀ ਦਾ ਅਸਲ ਮਿਸ਼ਨ। ਕਹਾਣੀ ਗੁਰੂ ਨਾਨਕ ਸਾਹਿਬ ਜੀ ਤੋਂ ਸ਼ੁਰੂ ਹੁੰਦੀ ਹੈ, ਪਰ ਉਹ ਗੁਰੂ ਨਾਨਕ ਨਹੀਂ ਜਿਨ੍ਹਾਂ ਨੂੰ ਅਸੀਂ ਸਿਰਫ ਤਸਵੀਰਾਂ ਵਿੱਚ ਵੇਖਦੇ ਹਾਂ, ਸਗੋਂ ਉਹ ਇਨਕਲਾਬੀ ਚਿੰਤਕ ਜਿਨ੍ਹਾਂ ਨੇ ਆਪਣੇ ਸਮੇਂ ਦੇ ਹਰ ਸਥਾਪਿਤ ਧਰਮ ਨੂੰ ਚੁਣੌਤੀ ਦਿੱਤੀ। ਪੰਦਰਵੀਂ ਸਦੀ ਦਾ ਭਾਰਤੀ ਸਮਾਜ ਕਰਮਕਾਂਡ, ਅੰਧਵਿਸ਼ਵਾਸ, ਕੱਟੜਤਾ ਅਤੇ ਸਮਾਜਿਕ ਗਿਰਾਵਟ ਦੀ ਇੱਕ ਪਰੇਸ਼ਾਨ ਕਰਨ ਵਾਲੀ ਤਸਵੀਰ ਸੀ। ਇਸ ਮਾਹੌਲ ਵਿੱਚ ਗੁਰੂ ਨਾਨਕ ਸਾਹਿਬ ਜੀ ਇੱਕ ਮੁਕਤੀਦਾਤਾ ਬਣ ਕੇ ਆਏ। Sikh Bulletin ਦੇ ਲੇਖਕਾਂ ਅਨੁਸਾਰ ਗੁਰੂ ਨਾਨਕ ਸਾਹਿਬ ਜੀ ਨੇ ਆਪਣੇ ਸਮੇਂ ਦੇ ਛੇ ਮੁੱਖ ਧਰਮਾਂ, ਤਿੰਨ ਸਾਮੀ, ਯਹੂਦੀ, ਈਸਾਈ, ਇਸਲਾਮ ਅਤੇ ਤਿੰਨ ਭਾਰਤੀ, ਹਿੰਦੂ, ਬੁੱਧ, ਜੈਨ ਅਤੇ ਉਹਨਾਂ ਦੇ ਦੇਵੀ ਦੇਵਤਿਆਂ ਨੂੰ ਰੱਦ ਕਰ ਦਿੱਤਾ ਸੀ। ਉਹ ਉਹਨਾਂ ਵਿੱਚ ਇੱਕ ਹੋਰ ਧਰਮ ਜੋੜਨ ਵਾਲੇ ਨਹੀਂ ਸਨ। ਉਹਨਾਂ ਦਾ ਮਕਸਦ ਧਰਮ ਬਣਾਉਣਾ ਨਹੀਂ, ਸਗੋਂ ਮਨੁੱਖਤਾ ਨੂੰ ਜੋੜਨਾ ਸੀ, ਕਿਉਂਕਿ ਧਰਮ ਲੋਕਾਂ ਨੂੰ ਵੰਡਦੇ ਹਨ। ਉਹਨਾਂ ਦੀ ਸਾਰੀ ਜ਼ਿੰਦਗੀ ਇਸ ਕੋਸ਼ਿਸ਼ ਵਿੱਚ ਲੰਘੀ ਕਿ ਮਨੁੱਖਤਾ ਨੂੰ ਇਹ ਅਹਿਸਾਸ ਕਰਵਾਇਆ ਜਾਵੇ ਕਿ ਮਨੁੱਖਤਾ ਇੱਕ ਹੈ। ਇਸ ਦਾ ਸਭ ਤੋਂ ਵੱਡਾ ਸਬੂਤ ਉਹਨਾਂ ਦੇ ਆਪਣੇ ਸ਼ਬਦ ਹਨ। ਵੇਈ ਨਦੀ ਤੋਂ ਬਾਹਰ ਆਉਣ ਤੋਂ ਬਾਅਦ ਉਹਨਾਂ ਦਾ ਪਹਿਲਾ ਐਲਾਨ ਸੀ, Na Ko Hindu Na Mussalman. ਇਸ ਦਾ ਮਤਲਬ ਸੀ ਕਿ ਕੋਈ ਹਿੰਦੂ ਜਾਂ ਮੁਸਲਮਾਨ ਨਹੀਂ ਹੈ, ਅਸੀਂ ਸਾਰੇ ਮਨੁੱਖੀ ਪਰਿਵਾਰ ਦੇ ਮੈਂਬਰ ਹਾਂ। ਦੂਸਰਾ ਸਬੂਤ ਉਹਨਾਂ ਦੀ ਮੱਕਾ ਯਾਤਰਾ ਦਾ ਹੈ। ਜਦੋਂ ਕਾਜ਼ੀ ਰੁਕਨੁੱਦੀਨ ਨੇ ਗੁਰੂ ਨਾਨਕ ਸਾਹਿਬ ਜੀ ਨੂੰ ਉਹਨਾਂ ਦੇ ਧਰਮ ਬਾਰੇ ਪੁੱਛਿਆ, ਤਾਂ ਗੁਰੂ ਜੀ ਦਾ ਜਵਾਬ ਸੀ, ਮੈਂ ਸਿਰਜਣਹਾਰ ਦਾ ਬੰਦਾ ਹਾਂ ਅਤੇ ਕਿਸੇ ਧਰਮ ਨਾਲ ਸੰਬੰਧ ਨਹੀਂ ਰੱਖਦਾ।
ਅਤੇ ਤੀਜਾ ਸਬੂਤ ਪੰਜਵੇਂ ਗੁਰੂ ਅਰਜਨ ਦੇਵ ਜੀ ਨੇ ਆਦਿ ਗ੍ਰੰਥ ਦੇ ਅੰਗ ਇੱਕ ਹਜ਼ਾਰ ਇੱਕ ਸੌ ਛੱਤੀ ਤੇ ਦਿੱਤਾ ਹੈ, ਨਾ ਹਮ ਹਿੰਦੂ ਨਾ ਮੁਸਲਮਾਨ। ਉਹਨਾਂ ਨੇ ਅਸੀਂ ਸ਼ਬਦ ਦੀ ਵਰਤੋਂ ਕੀਤੀ ਕਿਉਂਕਿ ਉਸ ਸਮੇਂ ਤੱਕ ਗੁਰੂ ਨਾਨਕ ਸਾਹਿਬ ਜੀ ਦੇ ਫਲਸਫੇ ਵਿੱਚ ਵਿਸ਼ਵਾਸ ਰੱਖਣ ਵਾਲਿਆਂ ਦੀ ਗਿਣਤੀ ਕਾਫੀ ਹੋ ਚੁੱਕੀ ਸੀ। ਧਿਆਨ ਦਿਓ, ਉਹਨਾਂ ਨੇ ਇਹ ਨਹੀਂ ਕਿਹਾ ਕਿ ਅਸੀਂ ਸਿੱਖ ਹਾਂ। ਅਸਲ ਵਿੱਚ ਗੁਰੂ ਨਾਨਕ ਸਾਹਿਬ ਜੀ ਸੰਸਥਾਗਤ ਧਰਮ ਨੂੰ ਨਕਾਰਨ ਵਾਲੇ ਪਹਿਲੇ ਵਿਅਕਤੀ ਨਹੀਂ ਸਨ। ਵੀਹ ਸਦੀ ਦੇ ਸੂਫੀ ਕਵੀ ਰੂਮੀ ਨੇ ਵੀ ਲਿਖਿਆ ਸੀ, ਮੈਂ ਪੂਰਬ ਜਾਂ ਪੱਛਮ ਤੋਂ ਨਹੀਂ ਹਾਂ, ਮੈਂ ਈਸਾਈ, ਯਹੂਦੀ ਜਾਂ ਮੁਸਲਮਾਨ ਨਹੀਂ ਹਾਂ, ਮੈਂ ਕਿਸੇ ਵੀ ਸਥਾਪਿਤ ਧਰਮ ਨਾਲ ਸੰਬੰਧ ਨਹੀਂ ਰੱਖਦਾ। ਭਾਗ ਦੋ, ਗੁਰਬਾਣੀ, ਤਰਕ ਅਤੇ ਵਿਗਿਆਨ। ਗੁਰੂ ਨਾਨਕ ਸਾਹਿਬ ਜੀ ਦਾ ਫਲਸਫਾ ਅੰਨ੍ਹੇ ਵਿਸ਼ਵਾਸ ਤੇ ਨਹੀਂ, ਸਗੋਂ ਤਰਕ, ਵਿਵੇਕ ਅਤੇ ਵਿਗਿਆਨ ਤੇ ਆਧਾਰਿਤ ਸੀ। ਉਹਨਾਂ ਨੇ ਸਦੀਆਂ ਪਹਿਲਾਂ ਉਹ ਗੱਲਾਂ ਕਹੀਆਂ ਜੋ ਵਿਗਿਆਨ ਅੱਜ ਸਾਬਤ ਕਰ ਰਿਹਾ ਹੈ। ਉਹਨਾਂ ਨੇ ਸਾਨੂੰ Bibek Budhi ਯਾਨੀ ਪਰਖਣ ਵਾਲੀ ਅਕਲ ਦੀ ਵਰਤੋਂ ਕਰਨ ਲਈ ਕਿਹਾ। ਗੁਰਬਾਣੀ ਦਾ ਹੁਕਮ ਹੈ, ਪਹਿਲਾ ਵਸਤੂ ਸਿਵਾਣੇ ਕੈ ਤਾਂ ਕੀਚੈ ਵਾਪਾਰੂ। ਪਹਿਲਾਂ ਕਿਸੇ ਚੀਜ਼ ਨੂੰ ਚੰਗੀ ਤਰ੍ਹਾਂ ਪਰਖੋ, ਫਿਰ ਉਸ ਨੂੰ ਸਵੀਕਾਰ ਕਰੋ। ਆਓ ਦੇਖੀਏ ਕਿ ਗੁਰੂ ਨਾਨਕ ਸਾਹਿਬ ਜੀ ਦੇ ਵਿਚਾਰ ਆਧੁਨਿਕ ਵਿਗਿਆਨ ਨਾਲ ਕਿਵੇਂ ਮੇਲ ਖਾਂਦੇ ਹਨ। ਬਿਗ ਬੈਂਗ। ਗੁਰੂ ਨਾਨਕ ਸਾਹਿਬ ਜੀ ਨੇ ਬ੍ਰਹਿਮੰਡ ਦੀ ਸ਼ੁਰੂਆਤ ਬਾਰੇ ਲਿਖਿਆ, ਕੀਤਾ ਪਸਾਵੇ ਕੋਕਵਾਓ। ਇਸ ਦਾ ਅਰਥ ਇਹ ਕੱਢਿਆ ਗਿਆ ਹੈ ਕਿ ਬ੍ਰਹਿਮੰਡ ਇੱਕ ਆਵਾਜ਼, ਇੱਕ ਧਮਾਕੇ ਨਾਲ ਫੈਲਿਆ ਅਤੇ ਵਿਸਥਾਰ ਕਰਨਾ ਸ਼ੁਰੂ ਕਰ ਦਿੱਤਾ। ਇਹ ਅੱਜ ਦੀ ਬਿਗ ਬੈਂਗ ਥਿਊਰੀ ਨਾਲ ਬਹੁਤ ਮਿਲਦਾ ਜੁਲਦਾ ਹੈ। ਅਣਗਿਣਤ ਦੁਨੀਆਵਾਂ। ਜਦੋਂ ਦੁਨੀਆ ਇਹ ਮੰਨਦੀ ਸੀ ਕਿ ਧਰਤੀ ਇੱਕ ਮਿਥਿਹਾਸਕ ਬਲਦ ਦੇ ਸਿੰਗਾਂ ਤੇ ਟਿਕੀ ਹੋਈ ਹੈ, ਤਾਂ ਗੁਰੂ ਨਾਨਕ ਸਾਹਿਬ ਜੀ ਨੇ ਇਸ ਮਿੱਥ ਨੂੰ ਰੱਦ ਕਰ ਦਿੱਤਾ ਅਤੇ ਕਿਹਾ, ਇਸ ਧਰਤੀ ਤੋਂ ਪਰੇ ਹੋਰ ਵੀ ਅਣਗਿਣਤ ਧਰਤੀਆਂ ਹਨ। ਅੱਜ ਖਗੋਲ ਵਿਗਿਆਨ ਸਾਨੂੰ ਦੱਸਦਾ ਹੈ ਕਿ ਬ੍ਰਹਿਮੰਡ ਵਿੱਚ ਅਰਬਾਂ ਗਲੈਕਸੀਆਂ ਅਤੇ ਗ੍ਰਹਿ ਹਨ। ਜੀਵਨ ਦੀ ਉਤਪਤੀ ਅਤੇ ਵਿਕਾਸ। ਗੁਰਬਾਣੀ ਦੱਸਦੀ ਹੈ ਕਿ ਜੀਵਨ ਦੀ ਦੁਨੀਆ ਪਾਣੀ ਵਿੱਚ ਵਿਕਸਿਤ ਹੋਈ, ਜਲ ਤੇ ਤ੍ਰਿਭੁਵਨ ਸਾਜਿਆ। ਵਿਗਿਆਨ ਵੀ ਮੰਨਦਾ ਹੈ ਕਿ ਜੀਵਨ ਸਮੁੰਦਰਾਂ ਵਿੱਚ ਸ਼ੁਰੂ ਹੋਇਆ। Sikh Bulletin ਦੇ ਲੇਖਕ ਦੱਸਦੇ ਹਨ ਕਿ ਗੁਰੂ ਨਾਨਕ ਸਾਹਿਬ ਜੀ ਨੇ ਚੌਰਾਸੀ ਲੱਖ ਜੂਨਾਂ ਦੀ ਹਿੰਦੂ ਧਾਰਨਾ ਨੂੰ ਡਾਰਵਿਨ ਤੋਂ ਚਾਰ ਸੌ ਸਾਲ ਪਹਿਲਾਂ ਓਰੀਜਿਨ ਆਫ ਸਪੀਸੀਜ਼ ਦੇ ਇੱਕ ਰੂਪ ਵਿੱਚ ਬਦਲ ਦਿੱਤਾ ਸੀ। ਉਹਨਾਂ ਨੇ ਸਮਝਾਇਆ ਕਿ ਮਨੁੱਖ ਕੀੜੇ, ਮੱਛੀ, ਹਿਰਨ, ਸੱਪ ਅਤੇ ਘੋੜਿਆਂ ਵਰਗੇ ਅਣਗਿਣਤ ਜੀਵ ਰੂਪਾਂ ਵਿੱਚੋਂ ਵਿਕਸਿਤ ਹੋਇਆ ਹੈ। ਕੁਦਰਤ ਦੇ ਨਿਯਮ ਹੁਕਮ। ਗੁਰੂ ਨਾਨਕ ਸਾਹਿਬ ਜੀ ਨੇ ਕਿਹਾ ਕਿ ਬ੍ਰਹਿਮੰਡ ਵਿੱਚ ਹਰ ਚੀਜ਼ ਕੁਦਰਤ ਦੇ ਨਿਯਮਾਂ ਅਧੀਨ ਕੰਮ ਕਰਦੀ ਹੈ, ਜਿਸ ਨੂੰ ਉਹਨਾਂ ਨੇ ਹੁਕਮ ਕਿਹਾ। ਅਰਥ ਹੈ ਕਿ ਕੁਦਰਤ ਦੇ ਨਿਯਮਾਂ ਤੋਂ ਬਾਹਰ ਕੁਝ ਵੀ ਨਹੀਂ ਹੈ।
ਗੁਰੂ ਨਾਨਕ ਸਾਹਿਬ ਜੀ ਅਤੇ ਪੋਲੈਂਡ ਦੇ ਗਣਿਤ ਸ਼ਾਸਤਰੀ ਕੋਪਰਨਿਕਸ ਹਜ਼ਾਰਾਂ ਮੀਲ ਦੂਰ ਅਤੇ ਇੱਕ ਦੂਜੇ ਤੋਂ ਅਣਜਾਣ ਹੋਣ ਦੇ ਬਾਵਜੂਦ ਬ੍ਰਹਿਮੰਡ ਬਾਰੇ ਇੱਕੋ ਜਿਹੇ ਸਿੱਟਿਆਂ ਤੇ ਪਹੁੰਚੇ, ਜਿਸ ਵਿੱਚ ਇਹ ਵੀ ਸ਼ਾਮਲ ਹੈ ਕਿ ਇਹ ਲਗਾਤਾਰ ਬਦਲ ਰਿਹਾ ਹੈ। ਭਾਗ ਤਿੰਨ, ਵੱਡਾ ਵਿਗਾੜ, ਫਲਸਫੇ ਤੋਂ ਕਰਮਕਾਂਡ ਤੱਕ। ਜੇਕਰ ਗੁਰੂ ਨਾਨਕ ਸਾਹਿਬ ਜੀ ਦਾ ਫਲਸਫਾ ਇੰਨਾ ਤਰਕਸ਼ੀਲ ਅਤੇ ਸਰਵਵਿਆਪਕ ਸੀ, ਤਾਂ ਫਿਰ ਅਜੋਕਾ ਸਿੱਖ ਧਰਮ ਇਨ੍ਹਾਂ ਰਸਮਾਂ ਵਿੱਚ ਕਿਉਂ ਬੱਝ ਗਿਆ ਹੈ? ਜੈਸੀ ਸ਼ੈਲ ਨਾਂ ਦਾ ਇੱਕ ਪੱਛਮੀ ਲੇਖਕ, ਜੋ ਇੱਕ ਨਾਸਤਿਕ ਹੈ ਅਤੇ ਸਾਰੇ ਧਰਮਾਂ ਨੂੰ ਨਫ਼ਰਤ ਕਰਦਾ ਹੈ, ਆਪਣਾ ਤਜਰਬਾ ਸਾਂਝਾ ਕਰਦਾ ਹੈ। ਉਹ ਕਹਿੰਦਾ ਹੈ ਕਿ ਜਦੋਂ ਉਸਨੇ ਪਹਿਲੀ ਵਾਰ ਗੁਰੂ ਨਾਨਕ ਸਾਹਿਬ ਜੀ ਦੇ ਵਿਚਾਰ ਪੜ੍ਹੇ, ਜਿਵੇਂ ਲਿੰਗ ਅਤੇ ਸਮਾਜਿਕ ਬਰਾਬਰੀ, ਸੇਵਾ ਅਤੇ ਹਮਦਰਦੀ, ਤਾਂ ਉਹ ਬਹੁਤ ਪ੍ਰਭਾਵਿਤ ਹੋਇਆ। ਪਰ ਜਦੋਂ ਉਸਨੇ ਆਧੁਨਿਕ ਸਿੱਖ ਧਰਮ ਨੂੰ ਵੇਖਿਆ, ਤਾਂ ਉਸਨੂੰ ਮਹਿਸੂਸ ਹੋਇਆ ਕਿ ਇਹ ਵੀ ਦੂਜੇ ਧਰਮਾਂ ਵਰਗਾ ਹੋ ਗਿਆ ਹੈ ਜੋ ਕਹਿੰਦੇ ਕੁਝ ਹੋਰ ਹਨ ਅਤੇ ਕਰਦੇ ਕੁਝ ਹੋਰ ਹਨ। ਉਸਨੇ ਲਿਖਿਆ ਕਿ ਜੇ ਗੁਰੂ ਨਾਨਕ ਸਾਹਿਬ ਜੀ ਅੱਜ ਵਾਪਸ ਆ ਜਾਣ, ਤਾਂ ਉਹ ਆਪਣੇ ਹੀ ਸਿਧਾਂਤਾਂ ਨੂੰ ਨਹੀਂ ਪਛਾਣ ਸਕਣਗੇ। ਲੇਖਕ ਹਰਦੇਵ ਸਿੰਘ ਸ਼ੇਰਗਿੱਲ ਗੁਰਬਾਣੀ ਅਤੇ Sikh Rehat Maryada ਵਿਚਕਾਰ ਕੁਝ ਵਿਰੋਧਾਭਾਸਾਂ ਵੱਲ ਇਸ਼ਾਰਾ ਕਰਦੇ ਹਨ। ਉਦਾਹਰਣ ਇੱਕ, ਗੁਰਬਾਣੀ ਦਾ ਹੁਕਮ ਹੈ, ਏਕੁ ਪਿਤਾ ਏਕਸ ਕੇ ਹਮ ਬਾਰਿਕ, ਇੱਕ ਪ੍ਰਮਾਤਮਾ ਸਾਡਾ ਪਿਤਾ ਹੈ, ਅਸੀਂ ਸਾਰੇ ਉਸ ਦੇ ਬੱਚੇ ਹਾਂ। ਪਰ ਰਹਿਤ ਮਰਿਆਦਾ ਦਾ ਨਿਯਮ ਕਹਿੰਦਾ ਹੈ, ਸੰਗਤ ਵਿੱਚ ਕੀਰਤਨ ਸਿਰਫ ਇੱਕ ਸਿੱਖ ਹੀ ਕਰ ਸਕਦਾ ਹੈ। ਉਦਾਹਰਨ ਦੋ, ਗੁਰਬਾਣੀ ਮਰਦਾਂ ਅਤੇ ਔਰਤਾਂ ਦੀ ਬਰਾਬਰੀ ਦੀ ਗੱਲ ਕਰਦੀ ਹੈ, ਪਰ ਰਹਿਤ ਮਰਿਆਦਾ ਕਹਿੰਦੀ ਹੈ, ਇੱਕ ਸਿੱਖ ਧੀ ਦਾ ਵਿਆਹ ਇੱਕ ਸਿੱਖ ਨਾਲ ਹੀ ਹੋਣਾ ਚਾਹੀਦਾ ਹੈ। ਲੇਖਕ ਸਵਾਲ ਕਰਦਾ ਹੈ ਕਿ ਜੇਕਰ ਸਾਰੀ ਮਨੁੱਖਤਾ ਇੱਕ ਪ੍ਰਮਾਤਮਾ ਦੇ ਬੱਚੇ ਹਨ, ਤਾਂ ਫਿਰ ਇੱਕ ਮਨੁੱਖ ਨਿਰਮਿਤ ਧਰਮ ਦੇ ਨਾਂ ਤੇ ਇਹ ਵਿਤਕਰਾ ਕਿਉਂ ਹੈ? ਇਹ ਉਦਾਹਰਣਾਂ ਦੱਸਦੀਆਂ ਹਨ ਕਿ ਕਿਵੇਂ ਇੱਕ ਸਰਵਵਿਆਪੀ ਫਲਸਫਾ ਸਮੇਂ ਦੇ ਨਾਲ ਇੱਕ ਖਾਸ ਸਮੂਹ ਦੀਆਂ ਰਸਮਾਂ ਵਿੱਚ ਸਿਮਟ ਗਿਆ। ਭਾਗ ਚਾਰ, ਮਨੁੱਖਤਾ ਲਈ ਗੁਰੂ ਨਾਨਕ ਸਾਹਿਬ ਜੀ ਦਾ ਨਜ਼ਰੀਆ। ਗੁਰੂ ਨਾਨਕ ਸਾਹਿਬ ਜੀ ਦਾ ਮਿਸ਼ਨ ਸਿਰਫ ਪੁਰਾਣੀਆਂ ਰਸਮਾਂ ਨੂੰ ਤੋੜਨਾ ਹੀ ਨਹੀਂ ਸੀ, ਸਗੋਂ ਮਨੁੱਖਤਾ ਲਈ ਇੱਕ ਨਵਾਂ ਅਤੇ ਬਿਹਤਰ ਮਾਰਗ ਬਣਾਉਣਾ ਵੀ ਸੀ। ਉਹਨਾਂ ਦਾ ਸਭ ਤੋਂ ਵੱਡਾ ਯੋਗਦਾਨ ਔਰਤਾਂ ਨੂੰ ਬਰਾਬਰ ਦਾ ਦਰਜਾ ਦੇਣਾ ਸੀ। ਅਜਿਹੇ ਸਮੇਂ ਵਿੱਚ ਜਦੋਂ ਔਰਤਾਂ ਨੂੰ ਨੀਵਾਂ ਸਮਝਿਆ ਜਾਂਦਾ ਸੀ, ਗੁਰੂ ਨਾਨਕ ਸਾਹਿਬ ਜੀ ਨੇ ਉੱਚੀ ਆਵਾਜ਼ ਵਿੱਚ ਐਲਾਨ ਕੀਤਾ, ਸੋ ਕਿਉ ਮੰਦਾ ਆਖੀਐ ਜਿਤੁ ਜੰਮੈ ਰਾਜਾਨ। ਉਸ ਨੂੰ ਬੁਰਾ ਕਿਉਂ ਕਹੋ ਜਿਸ ਤੋਂ ਰਾਜੇ ਜਨਮ ਲੈਂਦੇ ਹਨ। ਉਹਨਾਂ ਨੇ ਕਿਹਾ ਕਿ ਔਰਤਾਂ ਤੋਂ ਬਿਨਾਂ ਇੱਕ ਸੱਚੇ ਪ੍ਰਭੂ ਤੋਂ ਇਲਾਵਾ ਕੋਈ ਵੀ ਨਹੀਂ ਹੋਵੇਗਾ। ਉਹਨਾਂ ਨੇ ਸਤੀ ਪ੍ਰਥਾ ਦੀ ਨਿੰਦਾ ਕੀਤੀ ਅਤੇ ਔਰਤਾਂ ਨੂੰ ਪਰਦਾ ਤਿਆਗਣ ਲਈ ਕਿਹਾ। ਉਹਨਾਂ ਦਾ ਫਲਸਫਾ ਬਹੁਤ ਹੀ ਸਧਾਰਨ ਅਤੇ ਵਿਹਾਰਕ ਸੀ। ਉਹਨਾਂ ਨੇ ਟੈਨ ਕਮਾਂਡਮੈਂਟਸ ਜਾਂ ਸ਼ਰੀਆ ਕਾਨੂੰਨ ਵਰਗੇ ਨਿਯਮਾਂ ਦੀ ਲੰਬੀ ਸੂਚੀ ਨਹੀਂ ਦਿੱਤੀ।
ਉਹਨਾਂ ਨੇ ਸਿਰਫ ਦੋ ਸਧਾਰਨ ਗੱਲਾਂ ਕਹੀਆਂ। ਕੋਈ ਅਜਿਹਾ ਕੰਮ ਨਾ ਕਰੋ ਜਿਸ ਤੇ ਤੁਹਾਨੂੰ ਬਾਅਦ ਵਿੱਚ ਪਛਤਾਉਣਾ ਪਵੇ। ਅਜਿਹਾ ਕੁਝ ਨਾ ਖਾਓ ਜਾਂ ਪੀਓ ਜੋ ਤੁਹਾਡੇ ਸਰੀਰ ਅਤੇ ਮਨ ਲਈ ਹਾਨੀਕਾਰਕ ਹੋਵੇ। ਦੋਵਾਂ ਮਾਮਲਿਆਂ ਵਿੱਚ ਗੁਰੂ ਜੀ ਚਾਹੁੰਦੇ ਹਨ ਕਿ ਤੁਸੀਂ ਆਪਣੀ Bibek Budhi, ਪਰਖਣ ਵਾਲੀ ਅਕਲ ਦੀ ਵਰਤੋਂ ਕਰੋ। ਅਤੇ ਸਭ ਤੋਂ ਮਹੱਤਵਪੂਰਨ, ਉਹਨਾਂ ਨੇ ਸਰਬੱਤ ਦਾ ਭਲਾ ਦਾ ਸੰਦੇਸ਼ ਦਿੱਤਾ, ਸਿਰਫ ਆਪਣਾ, ਆਪਣੇ ਪਰਿਵਾਰ ਜਾਂ ਆਪਣੇ ਦੇਸ਼ ਦਾ ਹੀ ਨਹੀਂ, ਬਲਕਿ ਸਾਰਿਆਂ ਦੀ ਭਲਾਈ ਦੀ ਕਾਮਨਾ ਕਰਨਾ, ਜੋ ਕਿ ਸਿਰਫ ਸਿੱਖ ਧਰਮ ਵਿੱਚ ਹੀ ਵਿਲੱਖਣ ਹੈ। ਸਿੱਟਾ: ਅਸਲ ਗੁਰੂ ਨਾਨਕ ਸਾਹਿਬ ਜੀ ਨੂੰ ਮੁੜ ਖੋਜਣਾ। ਤਾਂ ਦੋਸਤੋ, ਇਸ ਸਾਰੀ ਚਰਚਾ ਤੋਂ ਅਸੀਂ ਕੀ ਸਿੱਖਿਆ? Sikh Bulletin ਦੇ ਲੇਖਕਾਂ ਦਾ ਤਰਕ ਇਹ ਹੈ ਕਿ ਗੁਰੂ ਨਾਨਕ ਸਾਹਿਬ ਜੀ ਇੱਕ ਇਨਕਲਾਬੀ ਸਨ, ਜਿਨ੍ਹਾਂ ਨੇ ਵੰਡੀਆਂ ਪਾਉਣ ਵਾਲੇ ਧਰਮਾਂ ਨੂੰ ਰੱਦ ਕੀਤਾ ਅਤੇ ਇੱਕ ਸਰਵਵਿਆਪਕ, ਤਰਕਸ਼ੀਲ ਅਤੇ ਵਿਗਿਆਨਕ ਜੀਵਨ ਢੰਗ ਦਿੱਤਾ। ਉਹਨਾਂ ਦਾ ਟੀਚਾ ਸਚਿਆਰ ਜੀਵਨ ਸਿਖਾਉਣਾ ਸੀ, ਜੋ ਸੱਚ ਨਾਲੋਂ ਵੀ ਉੱਚਾ ਹੈ। ਪਰ ਸਮੇਂ ਦੇ ਨਾਲ ਉਹਨਾਂ ਦੇ ਪੈਰੋਕਾਰਾਂ ਨੇ ਉਹਨਾਂ ਦੇ ਫਲਸਫੇ ਨੂੰ ਇੱਕ ਰਵਾਇਤੀ ਧਰਮ ਵਿੱਚ ਬਦਲ ਦਿੱਤਾ, ਜਿਸ ਵਿੱਚ ਉਹੀ ਰਸਮਾਂ ਅਤੇ ਭੇਦਭਾਵ ਸ਼ਾਮਲ ਹੋ ਗਏ ਜਿਨ੍ਹਾਂ ਦਾ ਨਾਨਕ ਸਾਹਿਬ ਜੀ ਨੇ ਖੰਡਨ ਕੀਤਾ ਸੀ। ਤਾਂ ਅੰਤ ਵਿੱਚ ਸਵਾਲ ਇਹ ਹੈ ਕਿ ਅਸੀਂ ਕਿਸ ਦੇ ਪੈਰੋਕਾਰ ਹਾਂ? ਕੀ ਅਸੀਂ ਗੁਰੂ ਨਾਨਕ ਸਾਹਿਬ ਜੀ ਦੇ ਫਲਸਫੇ ਤੇ ਚੱਲ ਰਹੇ ਹਾਂ, ਜਾਂ ਕੀ ਅਸੀਂ ਸਿਰਫ ਉਹਨਾਂ ਬਾਰੇ ਬਣਾਏ ਗਏ ਧਰਮ ਦੀਆਂ ਰਸਮਾਂ ਨਿਭਾ ਰਹੇ ਹਾਂ? ਜੇ ਇਸ ਵੀਡੀਓ ਨੇ ਤੁਹਾਨੂੰ ਸੋਚਣ ਲਈ ਮਜਬੂਰ ਕੀਤਾ ਹੈ, ਤਾਂ ਇਸ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ। ਤੁਹਾਡਾ ਇੱਕ ਲਾਈਕ ਇਸ ਆਵਾਜ਼ ਨੂੰ ਹੋਰ ਲੋਕਾਂ ਤੱਕ ਪਹੁੰਚਾਉਣ ਵਿੱਚ ਮਦਦ ਕਰਦਾ ਹੈ। ਇਸ ਵਿਸ਼ੇ ਤੇ ਤੁਹਾਡੇ ਕੀ ਵਿਚਾਰ ਹਨ? ਸਾਨੂੰ ਕਮੈਂਟਸ ਵਿੱਚ ਜ਼ਰੂਰ ਦੱਸੋ ਅਤੇ ਇਸ ਵੀਡੀਓ ਨੂੰ ਆਪਣੇ ਉਹਨਾਂ ਦੋਸਤਾਂ ਨਾਲ ਸ਼ੇਅਰ ਕਰੋ ਜੋ ਡੂੰਘਾਈ ਨਾਲ ਸੋਚਣਾ ਪਸੰਦ ਕਰਦੇ ਹਨ। ਹੋਰ ਅਜਿਹੀਆਂ ਸੋਚ ਭਰਪੂਰ ਵੀਡੀਓਜ਼ ਲਈ Gal Baat Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਆਓ ਮਿਲ ਕੇ ਸਿਰਫ ਵਿਸ਼ਵਾਸ ਹੀ ਨਾ ਕਰੀਏ, ਸਗੋਂ ਜਾਣੀਏ ਅਤੇ ਸਵਾਲ ਵੀ ਕਰੀਏ। ਤੁਹਾਡਾ ਧੰਨਵਾਦ।